ਕੈਬਨਿਟ ਮੰਤਰੀ ਹਰਪਾਲ ਚੀਮਾ ਇੱਥੇ ਪਹੁੰਚੇ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਅਜਿਹੇ ਕਈ ਬਿਆਨ ਦਿੱਤੇ ਗਏ?
ਦੇਖੋ, ਕਾਂਗਰਸ ਪਾਰਟੀ ਜਿਹੜੀ ਆ, ਉਹਦੀ ਮਾਨਸਿਕਤਾ ਜਿਹੜੀ ਆ, ਉਹ ਦਲਿਤ ਵਿਰੋਧੀ ਆ, ਆਮ ਲੋਕਾਂ ਦੇ ਵਿਰੋਧੀ ਆ। ਉਹ ਨਹੀਂ ਚਾਹੁੰਦੇ ਕਿ ਆਮ ਘਰਾਂ ਚੋਂ ਲੋਕ ਜਿਹੜੇ ਪੈਦਾ ਹੋ ਕੇ ਵੱਡੀਆਂ ਪੋਸਟਾਂ ਤੇ ਪਹੁੰਚਣ। ਇਸ ਤਾਂ ਬਹੁਤ ਸਾਰੇ ਜਰਨਲਿਸਟ, ਤੁਹਾਡੇ ਵਰਗੇ ਜਰਨਲਿਸਟਾਂ ਨੂੰ ਅਸੀਂ ਅੱਗੇ ਲੈ ਕੇ ਆਇਆਂਗੇ, ਉਹਨਾਂ ਨੂੰ ਅਸੀਂ ਜਿਹੜਾ ਅੱਗੇ ਵਧਾਇਆਗਾ। ਸੋ ਆਮ ਮਜ਼ਦੂਰਾਂ ਦੇ, ਟੀਚਰਾਂ ਦੇ, ਪੰਜਾਬ ਪੁਲਿਸ ਦੇ ਅੰਦਰੋਂ ਸਾਰੇ ਪਾਸਿਓਂ ਆਮ ਆਦਮੀ ਪਾਰਟੀ ਦੇ ਚੰਗੇ ਲੋਕਾਂ ਨੂੰ ਇਕੱਠੇ ਕਰਕੇ ਪੰਜਾਬ ਸਰਕਾਰ ਬਣਾਈ ਆ। ਪਰ ਲੇਕਿਨ ਆਮ ਘਰਾਂ ਦੇ ਮੁੰਡੇ ਕੁੜੀਆਂ ਅੱਗੇ ਕਿਉਂ ਵਧ ਰਹੇ ਨੇ, ਕਾਂਗਰਸ ਪਾਰਟੀ ਤੋਂ ਹਜ਼ਮ ਨਹੀਂ ਹੋ ਰਿਹਾ।
ਬਾਜਵਾ ਸਾਹਿਬ ਕਹਿੰਦੇ ਮੈਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਸੀ ਤੇ ਮੈਂ ਤਾਂ ਨਾਰਮਲ ਕਿਹਾ ਕਿ ਬੈਂਡ ਬਾਜਿਆਂ ਵਾਲੇ।
ਬਾਜ ਬਾਜਵਾ ਸਾਹਿਬ ਲਗਾਤਾਰ ਪਹਿਲਾਂ ਆਪਣੀ ਪਾਰਟੀ ਦੇ ਨੇਤਾਵਾਂ ਨੂੰ ਕਦੇ ਉਹਨਾਂ ਦੀ ਡਰਬੀ ਘੋੜਿਆਂ ਦੇ ਨਾਲ ਤੁਲਨਾ ਕਰਦੇ ਨੇ, ਕਦੇ ਟੱਟੂ ਘੋੜਿਆਂ ਦੇ ਨਾਲ ਤੁਲਨਾ ਕਰਦੇ ਨੇ। ਉਹਨਾਂ ਦੀ ਮਾਨਸਿਕਤਾ ਦਰਸਾਉਂਦੀ ਆ ਕਿ ਉਹ ਦਲਿਤ ਵਿਰੋਧੀ ਪਾਰਟੀ ਆ।
ਚੌਵੀ ਘੰਟੇ ਦਾ ਅਲਟੀਮੇਟਮ ਖਤਮ ਹੋਣ ਜਾ ਰਿਹਾ,
ਕੋਈ ਹੁਣ ਹੁਣ ਪ੍ਰੋਟੈਸਟ ਹੁਣ ਪ੍ਰੋਟੈਸਟ ਆ, ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਲਦੀ ਲਈ ਅਗਲਾ ਲੀਗਲ ਐਕਸ਼ਨ ਵੀ ਲਵਾਂਗੇ।
ਲੀਗਲ ਐਕਸ਼ਨ ਲਿਆ ਜਾਏਗਾ, ਤਾਂ ਬਿਲਕੁਲ ਕੈਬਨਿਟ ਮੰਤਰੀ ਹਰਪਾਲ ਚੀਮਾ ਸਾਡੇ ਨਾਲ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਲਟੀਮੇਟਮ ਜਿਹੜਾ ਖਤਮ ਹੋ ਗਿਆ ਹੈ, ਪਰ ਪ੍ਰੋਟੈਸਟ ਲਿਖਿਆ ਜਾਏਗਾ ਤੇ ਜਲਦੀ ਅਗਲਾ ਜਿਹੜਾ ਐਕਸ਼ਨ ਹੈ ਉਹ ਲਿਆ ਜਾਵੇਗਾ। ਕੈਮਰਾ ਪਰਸਨ ਰਮਨ ਦੇ ਨਾਲ ਚਾਲੂ ਕਰੋ ਚੰਡੀਗੜ੍ਹ। ਕੈਬਨਿਟ ਮੰਤਰੀ ਹਰਪਾਲ ਚੀਮਾ ਇੱਥੇ ਪਹੁੰਚੇ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਅਜਿਹੇ ਕਈ ਬਿਆਨ ਦਿੱਤੇ ਗਏ?
ਦੇਖੋ, ਕਾਂਗਰਸ ਪਾਰਟੀ ਜਿਹੜੀ ਆ, ਉਹਦੀ ਮਾਨਸਿਕਤਾ ਜਿਹੜੀ ਆ, ਉਹ ਦਲਿਤ ਵਿਰੋਧੀ ਆ, ਆਮ ਲੋਕਾਂ ਦੇ ਵਿਰੋਧੀ ਆ। ਉਹ ਨਹੀਂ ਚਾਹੁੰਦੇ ਕਿ ਆਮ ਘਰਾਂ ਚੋਂ ਲੋਕ ਜਿਹੜੇ ਪੈਦਾ ਹੋ ਕੇ ਵੱਡੀਆਂ ਪੋਸਟਾਂ ਤੇ ਪਹੁੰਚਣ। ਇਸ ਤਾਂ ਬਹੁਤ ਸਾਰੇ ਜਰਨਲਿਸਟ, ਤੁਹਾਡੇ ਵਰਗੇ ਜਰਨਲਿਸਟਾਂ ਨੂੰ ਅਸੀਂ ਅੱਗੇ ਲੈ ਕੇ ਆਇਆਂਗੇ, ਉਹਨਾਂ ਨੂੰ ਅਸੀਂ ਜਿਹੜਾ ਅੱਗੇ ਵਧਾਇਆਗਾ। ਸੋ ਆਮ ਮਜ਼ਦੂਰਾਂ ਦੇ, ਟੀਚਰਾਂ ਦੇ, ਪੰਜਾਬ ਪੁਲਿਸ ਦੇ ਅੰਦਰੋਂ ਸਾਰੇ ਪਾਸਿਓਂ ਆਮ ਆਦਮੀ ਪਾਰਟੀ ਦੇ ਚੰਗੇ ਲੋਕਾਂ ਨੂੰ ਇਕੱਠੇ ਕਰਕੇ ਪੰਜਾਬ ਸਰਕਾਰ ਬਣਾਈ ਆ। ਪਰ ਲੇਕਿਨ ਆਮ ਘਰਾਂ ਦੇ ਮੁੰਡੇ ਕੁੜੀਆਂ ਅੱਗੇ ਕਿਉਂ ਵਧ ਰਹੇ ਨੇ, ਕਾਂਗਰਸ ਪਾਰਟੀ ਤੋਂ ਹਜ਼ਮ ਨਹੀਂ ਹੋ ਰਿਹਾ।
ਬਾਜਵਾ ਸਾਹਿਬ ਕਹਿੰਦੇ ਮੈਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਸੀ ਤੇ ਮੈਂ ਤਾਂ ਨਾਰਮਲ ਕਿਹਾ ਕਿ ਬੈਂਡ ਬਾਜਿਆਂ ਵਾਲੇ।
ਬਾਜ ਬਾਜਵਾ ਸਾਹਿਬ ਲਗਾਤਾਰ ਪਹਿਲਾਂ ਆਪਣੀ ਪਾਰਟੀ ਦੇ ਨੇਤਾਵਾਂ ਨੂੰ ਕਦੇ ਉਹਨਾਂ ਦੀ ਡਰਬੀ ਘੋੜਿਆਂ ਦੇ ਨਾਲ ਤੁਲਨਾ ਕਰਦੇ ਨੇ, ਕਦੇ ਟੱਟੂ ਘੋੜਿਆਂ ਦੇ ਨਾਲ ਤੁਲਨਾ ਕਰਦੇ ਨੇ। ਉਹਨਾਂ ਦੀ ਮਾਨਸਿਕਤਾ ਦਰਸਾਉਂਦੀ ਆ ਕਿ ਉਹ ਦਲਿਤ ਵਿਰੋਧੀ ਪਾਰਟੀ ਆ।
ਚੌਵੀ ਘੰਟੇ ਦਾ ਅਲਟੀਮੇਟਮ ਖਤਮ ਹੋਣ ਜਾ ਰਿਹਾ,
ਕੋਈ ਹੁਣ ਹੁਣ ਪ੍ਰੋਟੈਸਟ ਹੁਣ ਪ੍ਰੋਟੈਸਟ ਆ, ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਲਦੀ ਲਈ ਅਗਲਾ ਲੀਗਲ ਐਕਸ਼ਨ ਵੀ ਲਵਾਂਗੇ।
ਲੀਗਲ ਐਕਸ਼ਨ ਲਿਆ ਜਾਏਗਾ, ਤਾਂ ਬਿਲਕੁਲ ਕੈਬਨਿਟ ਮੰਤਰੀ ਹਰਪਾਲ ਚੀਮਾ ਸਾਡੇ ਨਾਲ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਲਟੀਮੇਟਮ ਜਿਹੜਾ ਖਤਮ ਹੋ ਗਿਆ ਹੈ, ਪਰ ਪ੍ਰੋਟੈਸਟ ਲਿਖਿਆ ਜਾਏਗਾ ਤੇ ਜਲਦੀ ਅਗਲਾ ਜਿਹੜਾ ਐਕਸ਼ਨ ਹੈ ਉਹ ਲਿਆ ਜਾਵੇਗਾ। ਕੈਮਰਾ ਪਰਸਨ ਰਮਨ ਦੇ ਨਾਲ ਚਾਲੂ ਕਰੋ ਚੰਡੀਗੜ੍ਹ। ਕੈਬਨਿਟ ਮੰਤਰੀ ਹਰਪਾਲ ਚੀਮਾ ਇੱਥੇ ਪਹੁੰਚੇ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਅਜਿਹੇ ਕਈ ਬਿਆਨ ਦਿੱਤੇ ਗਏ?
ਦੇਖੋ, ਕਾਂਗਰਸ ਪਾਰਟੀ ਜਿਹੜੀ ਆ, ਉਹਦੀ ਮਾਨਸਿਕਤਾ ਜਿਹੜੀ ਆ, ਉਹ ਦਲਿਤ ਵਿਰੋਧੀ ਆ, ਆਮ ਲੋਕਾਂ ਦੇ ਵਿਰੋਧੀ ਆ। ਉਹ ਨਹੀਂ ਚਾਹੁੰਦੇ ਕਿ ਆਮ ਘਰਾਂ ਚੋਂ ਲੋਕ ਜਿਹੜੇ ਪੈਦਾ ਹੋ ਕੇ ਵੱਡੀਆਂ ਪੋਸਟਾਂ ਤੇ ਪਹੁੰਚਣ। ਇਸ ਤਾਂ ਬਹੁਤ ਸਾਰੇ ਜਰਨਲਿਸਟ, ਤੁਹਾਡੇ ਵਰਗੇ ਜਰਨਲਿਸਟਾਂ ਨੂੰ ਅਸੀਂ ਅੱਗੇ ਲੈ ਕੇ ਆਇਆਂਗੇ, ਉਹਨਾਂ ਨੂੰ ਅਸੀਂ ਜਿਹੜਾ ਅੱਗੇ ਵਧਾਇਆਗਾ। ਸੋ ਆਮ ਮਜ਼ਦੂਰਾਂ ਦੇ, ਟੀਚਰਾਂ ਦੇ, ਪੰਜਾਬ ਪੁਲਿਸ ਦੇ ਅੰਦਰੋਂ ਸਾਰੇ ਪਾਸਿਓਂ ਆਮ ਆਦਮੀ ਪਾਰਟੀ ਦੇ ਚੰਗੇ ਲੋਕਾਂ ਨੂੰ ਇਕੱਠੇ ਕਰਕੇ ਪੰਜਾਬ ਸਰਕਾਰ ਬਣਾਈ ਆ। ਪਰ ਲੇਕਿਨ ਆਮ ਘਰਾਂ ਦੇ ਮੁੰਡੇ ਕੁੜੀਆਂ ਅੱਗੇ ਕਿਉਂ ਵਧ ਰਹੇ ਨੇ, ਕਾਂਗਰਸ ਪਾਰਟੀ ਤੋਂ ਹਜ਼ਮ ਨਹੀਂ ਹੋ ਰਿਹਾ।
ਬਾਜਵਾ ਸਾਹਿਬ ਕਹਿੰਦੇ ਮੈਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕੀਤਾ ਸੀ ਤੇ ਮੈਂ ਤਾਂ ਨਾਰਮਲ ਕਿਹਾ ਕਿ ਬੈਂਡ ਬਾਜਿਆਂ ਵਾਲੇ।
ਬਾਜ ਬਾਜਵਾ ਸਾਹਿਬ ਲਗਾਤਾਰ ਪਹਿਲਾਂ ਆਪਣੀ ਪਾਰਟੀ ਦੇ ਨੇਤਾਵਾਂ ਨੂੰ ਕਦੇ ਉਹਨਾਂ ਦੀ ਡਰਬੀ ਘੋੜਿਆਂ ਦੇ ਨਾਲ ਤੁਲਨਾ ਕਰਦੇ ਨੇ, ਕਿਤੇ ਟੱਟੂ ਘੋੜਿਆਂ ਦੇ ਨਾਲ ਤੁਲਨਾ ਕਰਦੇ ਨੇ। ਉਹਨਾਂ ਦੀ ਮਾਨਸਿਕਤਾ ਦਰਸਾਉਂਦੀ ਆ ਕਿ ਉਹ ਦਲਿਤ ਵਿਰੋਧੀ ਪਾਰਟੀ ਆ।
ਚੌਵੀ ਘੰਟੇ ਦਾ ਅਲਟੀਮੇਟਮ ਖਤਮ ਹੋਣ ਜਾ ਰਿਹਾ, ਕੋਈ ਲੀਗਲ ਕਾਰਵਾਈ ਕਰੋਗੇ?
ਖਤਮ ਹੋ ਗਿਆ ਹੁਣ ਹੁਣ ਪ੍ਰੋਟੈ ਹੁਣ ਪ੍ਰੋਟੈਸਟ ਆ, ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਲਦੀ ਲਿਖ ਅਗਲਾ ਲੀਗਲ ਐਕਸ਼ਨ ਵੀ ਲਵਾਂਗੇ।
ਲੀਗਲ ਐਕਸ਼ਨ ਲਿਆ ਜਾਏਗਾ? ਤਾਂ ਬਿਲਕੁਲ ਕੈਬਨਿਟ ਮੰਤਰੀ ਹਰਪਾਲ ਚੀਮਾ ਸਾਡੇ ਨਾਲ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਲਟੀਮੇਟਮ ਜਿਹੜਾ ਖਤਮ ਹੋ ਗਿਆ ਹੈ, ਪਰ ਪ੍ਰੋਟੈਸਟ ਉਲੀਕਿਆ ਜਾਏਗਾ ਤੇ ਜਲਦੀ ਅਗਲਾ ਜਿਹੜਾ ਐਕਸ਼ਨ ਹੈ ਉਹ ਉਲੀਕਿਆ ਜਾਵੇਗਾ। ਕੈਮਰਾ ਪਰਸਨ ਰਮਨ ਦੇ ਨਾਲ ਚਾਲੂ ਕਰੋ, ਚੰਡੀਗੜ੍ਹ।